ਰੱਦ ਕਰੋ। CTC ਰੱਦ ਕਰੋ। ਕਾਲੇ ਕਾਨੂੰਨ ਬੰਦ ਕਰੋ। ਕਾਲੇ ਕਾਨੂੰਨ ਬੰਦ ਕਰੋ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਧਰਨੇ ਦਾ ਐਲਾਨ ਕੀਤਾ ਗਿਆ ਸੀਗਾ। ਦੱਸ ਦਈਏ ਕਿ ਖਬਰਾਂ ਦੇ ਅਨੁਸਾਰ ਪਿਛਲੇ ਦਿਨਾਂ ਦੇ ਵਿੱਚ ਚੌਵੀ ਤਰੀਕ ਨੂੰ ਧਰਨਾ ਦੇਣਾ ਸੀਗਾ, ਤਾਂ ਉਸ ਧਰਨੇ ਨੂੰ ਮੁਲਤਵੀ ਕਰਕੇ ਅੱਜ ਦੋ ਘੰਟੇ ਦੇ ਲਈ ਗੇਟ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ, ਜਿਸ ਵਿੱਚ ਸਾਰੇ ਪਲਾਂਟਾਂ ਦੇ ਬਾਹਰ ਅੱਜ ਧਰਨਾ ਦੋ ਘੰਟਿਆਂ ਲਈ ਦਿੱਤਾ ਗਿਆ। ਜਿਸ ਵਿੱਚ ਗੱਲਬਾਤ ਕਰਦੇ ਹੋਏ ਗੁਰਿੰਦਰ ਸਿੰਘ CTC ਪ੍ਰਧਾਨ, ਉਹਨਾਂ ਨੇ ਕਿਹਾ ਕਿ ਜੇਕਰ ਸਾਡੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਣਮਿੱਥੇ ਸਮੇਂ ਲਈ ਧਰਨਾ ਦਿੱਤਾ ਜਾਵੇਗਾ। ਜਿਵੇਂ ਉਹਨਾਂ ਨੇ ਖਬਰਾਂ ਦੇ ਅਨੁਸਾਰ ਦੱਸਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਪੰਜ ਤਰੀਕ ਨੂੰ, ਪੰਜ ਅਗਸਤ, ਜੋ ਆਉਣ ਵਾਲੇ ਸਮੇਂ ਦੇ ਵਿੱਚ ਅਣਮਿੱਥੇ ਸਮੇਂ ਲਈ ਇਹ ਧਰਨਾ ਮੋਹਾਲੀ ਵਿਖੇ ਲਗਾਇਆ ਜਾਵੇਗਾ। ਤਾਂ ਉੱਥੇ ਹੀ ਪੱਕੇ ਪ੍ਰਧਾਨਾਂ ਦੇ ਪ੍ਰਧਾਨ ਨੇ ਵੀ ਗੱਲਬਾਤ ਕਰਦੇ ਹੋਏ ਕਿਹਾ ਕਿ ਜੇਕਰ CTC ਰੱਦ ਨਹੀਂ ਕੀਤੀ ਗਈ ਤਾਂ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਵੇਗਾ। ਤਾਂ ਇਹਨਾਂ ਦੇ ਵਿੱਚ ਆਊਟਸੋਰਸ ਯੂਨੀਅਨ ਦੇ ਪ੍ਰਧਾਨ ਬਲਜੀਤ ਸਿੰਘ ਲਾਂਬ ਨੇ ਵੀ ਇਹ ਗੱਲ ਕਰਦੇ ਹੋਏ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਮੰਗਾਂ ਮਸਲਿਆਂ ਦਾ ਹੱਲ ਨਹੀਂ ਕੀਤਾ ਜਾਂਦਾ ਹੈ ਤਾਂ ਇਸੇ ਤਰੀਕੇ ਦੇ ਨਾਲ ਧਰਨਾ ਅਤੇ ਤਿੱਖੇ ਸੰਘਰਸ਼ ਦਾ ਐਲਾਨ ਕੀਤਾ ਜਾਂਦਾ ਰਹੇਗਾ। ਆਹ ਪੂਰੀ ਵਿਸ਼ੇਸ਼ ਰਿਪੋਰਟ ਦੇ ਵਿੱਚ ਕੀ ਕਹਿਣਾ ਉਹਨਾਂ ਦਾ, ਆਹ ਪੂਰੀ ਜਾਣਕਾਰੀ ਲੈ ਲੈਣੀ ਹੈ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। Bureau report, Punjab.
ਮੇਰਾ ਗੁਰਵਿੰਦਰ ਸਿੰਘ, ਮੇਰੇ ਵੱਲੋਂ Punjabi Akhar ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਬੁਲੰਦ ਕਰਨ ਲਈ ਇੱਥੇ ਆਉਣ ਦਾ ਕਸ਼ਟ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਭਾਜੀ, ਤੁਸੀਂ ਅੱਜ ਧਰਨਾ ਲਗਾਇਆ ਵਾ, ਕੀ ਮੁੱਖ ਕਾਰਨ?
ਸਰ, ਅਸੀਂ ਨਾ ਸਾਰੇ ਮਿਲਕ ਫੈਡ ਦੇ ਰੈਗੂਲਰ ਮੁਲਾਜ਼ਮ ਆ। ਦੋ ਹਜ਼ਾਰ ਅਠਾਰਾਂ ਚ ਮਿਲਕ ਫੈਡ ਨੇ E S R employee service rule ਦੋ ਹਜ਼ਾਰ ਅਠਾਰਾਂ ਚ ਨਵੇਂ ਕਾਨੂੰਨ ਲਾਗੂ ਕੀਤੇ, CTC ਜਿਹਨਾਂ ਨੂੰ ਕਹਿੰਦੇ ਆ ਅਸੀਂ। ਉਹਦੇ 'ਚ ਤਨਖਾਹਾਂ ਸਾਡੀਆਂ ਬਹੁਤ ਜ਼ਿਆਦਾ ਤੀਜਾ ਹਿੱਸੇ ਤੱਕ ਵੀ ਕਈਆਂ ਨੂੰ ਮਿਲ ਰਹੀਆਂ, ਇੰਪਲਾਈਆਂ ਨੂੰ ਪੰਜਾਹ ਪਰਸੈਂਟ ਤੋਂ ਸੱਤਰ ਪਰਸੈਂਟ ਤੱਕ ਤਨਖਾਹ ਘੱਟ ਮਿਲ ਰਹੀ ਆ। ਹੋਰ ਕਾਫੀ ਨੁਕਸਾਨ ਨੇ ਇਹਦੇ ਕਰਕੇ। ਇਹਦੇ ਕਰਕੇ ਅਦਾਰੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ। ਅੱਸੀ ਪਰਸੈਂਟ ਤੱਕ ਮੁਲਾਜ਼ਮ ਜਿਹੜੇ ਰੈਗੂਲਰ ਛੱਡ ਕੇ ਜਾ ਚੁੱਕੇ ਆ, ਜਿਹੜੀਆਂ ਰੈਗੂਲਰ ਨਵੀਆਂ ਭਰਤੀਆਂ ਹੋਈਆਂ।
ਕਦੋਂ ਭਰਤੀ ਹੋਈ ਸੀ ਜੀ?
ਇਹ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਿਹੜੀਆਂ ਬਾਅਦ 'ਚ ਜਿੰਨੀਆਂ ਹੋਈਆਂ, ਦੋ ਹਜ਼ਾਰ ਸੋਲਾਂ ਤੇ ਉੱਨੀ 'ਚ ਹੋਈਆਂ, ਉਹ ਸਾਰੇ ਛੱਡ ਕੇ ਜਾ ਚੁੱਕੇ ਨੇ, ਇਹਨਾਂ ਕਾਨੂੰਨਾਂ ਤੋਂ ਦੁਖੀ ਹੋ ਗਏ। ਕਾਫੀ ਲੰਬੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਇਸ ਚੀਜ਼ ਲਈ ਕਿ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਏ, ਤੇ ਇਹਦੇ ਮੱਦੇਨਜ਼ਰ ਅਸੀਂ ਚੌਵੀ ਤਰੀਕ ਨੂੰ ਮੋਹਾਲੀ ਪਲਾਂਟ ਵਿਖੇ ਧਰਨਾ ਦੇਣ ਦਾ ਪ੍ਰੋਗਰਾਮ ਬਣਾਇਆ ਸੀ, ਤੇ ਮਹਿਕਮੇ ਨਾਲ ਚੇਅਰਮੈਨ ਸਾਹਿਬ ਨਾਲ ਗੱਲਬਾਤ ਤੋਂ ਬਾਅਦ ਉਹਨਾਂ ਸਾਨੂੰ ਇੱਕ ਹਫ਼ਤੇ ਦਾ ਹੋਰ ਟਾਈਮ ਦੇਣ ਲਈ ਕਿਹਾ ਗਿਆ। ਇਸ ਲਈ ਅਸੀਂ ਚੌਵੀ ਦਾ ਧਰਨਾ ਜਿਹੜਾ ਮੁਲਤਵੀ ਕਰਕੇ ਅਸੀਂ ਪੋਸਟਪੋਨ ਕੀਤਾ, ਉਹ ਅਸੀਂ ਪੰਜ ਤਰੀਕ ਨੂੰ ਲਾਵਾਂਗੇ, ਪੰਜ ਅਗਸਤ ਨੂੰ। ਉਦੋਂ ਤੱਕ ਜੇ ਸਾਡੀਆਂ ਮਹਿਕਮੇ ਨੇ ਮੰਨਾਂ ਨਾ ਮੰਨੀਆਂ ਤਾਂ ਅਸੀਂ ਪੰਜ ਤਰੀਕ ਨੂੰ ਮੋਹਾਲੀ ਪਲਾਂਟ ਵਿਖੇ ਰੋਸ ਪ੍ਰਦਰਸ਼ਨ ਕਰਾਂਗੇ, ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ ਜਦੋਂ ਤੱਕ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਇਹ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ। ਇਹ ਅੱਜ ਦਾ ਅੱਜ ਦਾ ਜਿਹੜਾ ਸਾਡਾ ਪਲੈ ਉਹ ਮਕਸਦ ਸੀਗਾ ਕਿ ਅਸੀਂ ਦੋ ਘੰਟੇ ਲਈ ਰੋਸ ਪ੍ਰਦਰਸ਼ਨ ਕਰਾਂਗੇ ਆਪਣੇ ਆਪਣੇ ਮਿਲਕ ਪਲਾਂਟਾਂ ਦੇ ਗੇਟ 'ਤੇ ਬਹਿ ਕੇ।
ਮੁੱਖ ਮੰਗ ਕੀ ਜੀ?
ਸੋ ਸਾਰੇ ਮੁਲਾਜ਼ਮ ਸਾਥੀ ਤਿੰਨੇ ਯੂਨੀਅਨਾਂ, ਹਾਂਜੀ, ਸਾਰੇ ਪਲਾਂਟ ਪੰਜਾਬ 'ਚ ਜਿੰਨੀਆਂ ਯੂਨੀਅਨਾਂ ਆਪਣੇ ਆਪਣੇ ਪਲਾਂਟ ਤੇ ਸਾਰੀਆਂ ਅੱਜ ਲਈ ਨੌਂ ਤੋਂ ਗਿਆਰਾਂ ਵਜੇ ਤੱਕ ਰੋਸ ਪ੍ਰਦਰਸ਼ਨ ਕਰ ਰਹੀਆਂ ਨੇ।
ਇਹ ਪੂਰੇ ਪੰਜਾਬ 'ਚ ਹੋ ਰਿਹਾ? ਤੇ ਅਗਲਾ ਧਰਨਾ ਕਦੋਂ ਦਾ ਐਲਾਨ ਕੀਤਾ ਗਿਆ?
ਅਗਲਾ ਧਰਨਾ ਸਰ ਉਹੀ ਪੰਜ ਤਰੀਕ ਦਾ ਹੀ ਹੈ ਜੀ, ਮੋਹਾਲੀ ਦਾ, ਜਦੋਂ ਉਹ ਅਣਮਿੱਥੇ ਸਮੇਂ ਲਈ ਚੱਲੇਗਾ, ਜਦੋਂ ਤੱਕ ਮੈਂ ਮ- ਮ- ਆਪਣੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਠੀਕ ਹੈ। ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ?
ਜਸਪਾਲ ਸਿੰਘ ਜੀ, ਪ੍ਰਧਾਨ ਮਿਲਕ ਪਲਾਂਟ ਗੁਰਦਾਸਪੁਰ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਚਾਹੁੰਦੇ ਹਾਂ ਵੀ ਸੀਸੀਟੀ ਰੱਦ ਹੋਣੀ ਚਾਹੀਦੀ, ਮੁਲਾਜ਼ਮਾਂ ਨੂੰ ਬਹੁਤ ਘਾਟਾ ਪੈ ਰਿਹਾ।
ਜੀ।
ਹਾਂ।
ਤੇ ਕੀ ਲੱਗਦਾ ਕਿ ਇਹਨਾਂ ਦੀ ਮੰਗਾਂ ਮਸਲੇ ਜਿਹੜਾ ਹੱਲ ਵਾ ਜਿਹੜਾ ਉੱਚ ਕਮੇਟੀ ਤੱਕ ਪਹੁੰਚਿਆ ਗਿਆ ਜਾਂ ਅਜੇ ਤੱਕ ਇੱਦਾਂ ਹੀ?
ਹੈੱਡ ਆਫਿਸ ਤੱਕ ਪਹੁੰਚਿਆ ਗਿਆ। ਅਗਲੇ ਮਹੀਨੇ ਦੀ ਪੰਜ ਤਰੀਕ ਨੂੰ ਅਸੀਂ ਫੇਰ ਪ੍ਰਦਰਸ਼ਨ ਕਰਾਂਗੇ ਗੇਟ ਉੱਥੇ ਚੰਡੀਗੜ੍ਹ ਤੇ ਜੇ ਉਦੋਂ ਤੱਕ ਮਸਲਾ ਹੱਲ ਹੋ ਜਾਏਗਾ ਤੇ ਠੀਕ ਆ, ਜੇ ਨਹੀਂ ਤੇ ਫਿਰ ਉੱਥੇ ਧਰਨਾ ਦਿਆਂਗੇ।
ਜੀ। ਤਿੱਖੇ ਸੰਘਰਸ਼ ਦਾ ਐਲਾਨ ਕਰਦੇ ਹੋ?
ਹਾਂਜੀ।
ਤਿੱਖਾ ਸੰਘਰਸ਼ ਕੀਤਾ ਜਾਵੇਗਾ?
ਤਿੱਖਾ ਜੀ।
ਜੀ।